ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ, ਤੁਹਾਨੂੰ ਸਕਿਪ ਨਾ ਹੋਵੇ, ਤੁਹਾਨੂੰ ਮਿਲ ਸਕੇ ਜੀ। ਤੁਸੀਂ ਸਾਡੇ ਸਾਰੇ ਸੂਟ ਦੇਖ ਸਕੋ ਜੋ ਅਸੀਂ ਹਰ ਰੋਜ਼ ਸੋਹਣੇ ਸੋਹਣੇ ਤੁਹਾਡੇ ਵਾਸਤੇ ਸੂਟ ਲੈ ਕੇ ਆਉਣੇ ਆ। ਅੱਜ ਜਿਹੜਾ ਸੂਟ ਦੇਖੋ, ਫਸਟ ਦੇਖੋ, ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕੱਟ ਪੀਸ। ਜੋ ਕੱਟ ਪੀਸ ਸਾਡੇ ਕੋਲੇ ਬਚੇ ਆ, ਅਸੀਂ ਤੁਹਾਡੇ ਵਾਸਤੇ ਦੁਬਾਰਾ ਲੈ ਕੇ ਆਏ ਆ। ਜਿਹੜੇ ਵੀ ਮੇਰੀ ਭੈਣ ਨੂੰ ਕੋਈ ਵੀ ਪੀਸ ਪਸੰਦ ਆਉਂਦਾ ਹੈ, ਠੀਕ ਹੈ ਜੀ, ਉਹ ਆਪਣਾ ਪੀਸ ਪਸੰਦ ਕਰਕੇ ਸਾਡੇ ਕੋਲੋਂ ਆਰਡਰ ਬੁੱਕ ਕਰਵਾ ਸਕਦੇ ਆ। ਫਸਟ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, 2.5 ਮੀਟਰ ਰਹੂਗੀ ਇਹਦੇ ਨਾਲ ਕੱਟ। ਬਾਟਮ ਅਸੀਂ ਇਹਦੇ ਨਾਲ ਬਲੈਕ ਵੀ ਲਗਾ ਸਕਦੇ ਹਾਂ ਤੇ ਵੈਸੇ ਅਸੀਂ ਇਹ ਵਾਲੀ ਬਾਟਮ ਲਗਾਈ ਹੈ, ਬੜੀ ਪਿਆਰੀ ਜੀ ਰਹਿਣ ਵਾਲੀ ਹੈ ਬਾਟਮ। ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਇਸ ਬਾਟਮ ਦੇ ਨਾਲ। ਠੀਕ ਹੈ ਜੀ, ਅਸੀਂ ਇਹ ਵਾਲੀ ਬਾਟਮ ਲਗਾਈ ਹੈ, 2.5 ਮੀਟਰ ਰਹਿਣ ਵਾਲੀ ਸ਼ਰਟ। ਠੀਕ ਹੈ ਜੀ, ਜਿਹੜੇ ਪੀਸ ਰਹਿਣਗੇ 100 ਰੁਪਏ ਪਰ ਮੀਟਰ ਰਹਿਣਗੇ ਜੀ। ਠੀਕ ਹੈ ਜੀ, 100 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ। ਜੇਕਰ ਬਲੈਕ ਬਾਟਮ ਨਾਲ ਲੈਣਾ ਚਾਹੁੰਦੇ ਹੋ, ਬਲੈਕ ਬਾਟਮ ਨਾਲ ਵੀ ਲੈ ਸਕਦੇ ਹੋ। ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੀ ਹਾਂ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪੀਸ ਜੀ ਅੱਜ ਸਾਡੇ। ਦੇਖੋ, ਇਹ ਵਾਲਾ ਪੀਸ ਦੇਖੋ, ਇਹ 2.5 ਮੀਟਰ ਰਹਿਣ ਵਾਲਾ ਪੀਸ, ਇਹ ਵੀ 2.5 ਮੀਟਰ ਮਿਲੂਗਾ ਤੁਹਾਨੂੰ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਵਾਲੀ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ। ਜੇ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ। ਹਾਂਜੀ, ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, 2 ਮੀਟਰ ਰਹਿਣ ਵਾਲੀ ਸ਼ਰਟ ਪੀਸ, ਬੜਾ ਪਿਆਰਾ ਜਿਹਾ ਸ਼ਰਟ ਪੀਸ ਰੈਡੀ ਹੋਣਾ। ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਉਹਨਾਂ ਦਾ ਜਿਹਨਾਂ ਦਾ 20 ਇੰਚ ਘੇਰ ਆਉਂਦਾ, ਉਹਨਾਂ ਦਾ ਫੋਲਡ ਕਰਕੇ ਸ਼ਰਟ ਬਣ ਜਾਂਦੀ ਹੈ ਜੀ, ਉਹ ਇਹ ਵਾਲਾ ਪੀਸ ਲੈ ਸਕਦੇ ਆ। ਸਿਰਫ 2 ਮੀਟਰ ਵਾਲਾ ਰਹਿਣ ਵਾਲਾ ਪੀਸ ਹੈ, 100 ਰੁਪਏ ਰਹੂਗਾ ਪਰ ਮੀਟਰ। ਪ੍ਰਿੰਸਸ ਕਲੈਕਸ਼ਨ ਆ AK TEX ਦੀ। ਠੀਕ ਹੈ, ਜਿਹੜੇ ਕੱਟ ਪੀਸ ਰਹਿਣਗੇ ਉਹ ਪ੍ਰਿੰਸਸ ਕਲੈਕਸ਼ਨ ਦੇ ਰਹਿਣਗੇ, AK TEX ਦੇ ਰਹਿਣਗੇ ਜੀ। ਠੀਕ ਹੈ ਜੀ, ਸਟੱਫ ਬੜਾ ਫਾਈਨ ਹੈ, ਸੌਫਟ ਵਾਲਾ ਸਟੱਫ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ, ਇਹ ਵੀ ਤੁਹਾਨੂੰ 2 ਮੀਟਰ ਦਾ ਪੀਸ ਮਿਲੂਗਾ ਜੀ। ਠੀਕ ਹੈ ਜੀ, ਜਾਂ ਜਿਹੜੀਆਂ ਮੇਰੀਆਂ ਭੈਣਾਂ ਦੀ ਲੈਂਥ ਕੰਪਲੀਟ ਹੁੰਦੀ ਹੈ 2 ਮੀਟਰ ਦੇ ਵਿੱਚ, ਉਹ ਇਹ ਵਾਲਾ ਪੀਸ ਲੈ ਸਕਦੇ ਆ, ਜਾਂ ਤੁਸੀਂ ਲੈਸ ਕੱਟ ਪਾ ਕੇ ਵੀ ਇਹ ਵਾਲਾ ਜਿਹੜਾ ਪੀਸ ਹੈ ਉਹ ਆਪਣਾ ਪੂਰੀ ਕੰਪਲੀਟ ਲੈਂਥ ਕਰ ਸਕਦੇ ਹੋ। ਦੇਖੋ, ਜਿਹੜਾ ਸਾਈਡ ਤੋਂ ਪੀਸ ਉਤਰਦਾ ਜੀ, ਉਹ ਪਿਛਲੀ ਲੈਂਥ ਕੰਪਲੀਟ ਕਰਕੇ ਤੁਸੀਂ ਲੈਸ ਕੱਟ ਪਾ ਕੇ ਆਪਣੀ ਜਿੰਨੀ ਮਰਜ਼ੀ ਲੈਂਥ ਜਿਹੜੀ ਕੰਪਲੀਟ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪੀਸ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੀ ਤੁਸੀਂ ਇਹਦੇ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਰੈਡੀ ਹੋਣਾ ਸੂਟ ਬਣ ਕੇ ਇਸ ਵਾਲੀ ਬਾਟਮ ਦੇ ਨਾਲ। ਠੀਕ ਹੈ ਜੀ, 2.5 ਮੀਟਰ ਰਹਿਣ ਵਾਲੀ ਹੈ ਸ਼ਰਟ ਪੀਸ ਦੀ ਕੱਟ।
ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਸਾਡੇ ਕੋਲ ਦੋ ਪੀਸ ਅਵੇਲੇਬਲ ਹੈ, ਠੀਕ ਹੈ ਜੀ। 2-2 ਮੀਟਰ ਦੇ ਰਹਿਣਗੇ ਪੀਸ, 4 ਮੀਟਰ ਮਿਲੂਗਾ ਤੁਹਾਨੂੰ ਸਟਾਫ। ਜਿਹੜੀ ਮੇਰੀ ਭੈਣ ਦਾ 4 ਮੀਟਰ ਵਿੱਚ ਸੂਟ ਬਣਦਾ, ਉਹ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਕੱਲਾ ਸ਼ਰਟ ਪੀਸ ਵੀ ਤੁਸੀਂ ਬਾਏ ਕਰ ਸਕਦੇ ਹੋ। ਬੜਾ ਸੋਹਣਾ ਜਿਹਾ ਰਹਿਣ ਵਾਲਾ ਇਹ ਵਾਲਾ ਪੀਸ, ਪਿੰਕ ਬਾਟਮ ਦੇ ਨਾਲ ਜਾਂ ਗ੍ਰੇ ਬਾਟਮ ਦੇ ਨਾਲ ਇਹ ਵਾਲਾ ਪੀਸ ਬੜਾ ਸੋਹਣਾ ਲੱਗਣਾ ਜੀ, ਠੀਕ ਹੈ ਜੀ। ਪਿੰਕ ਬਾਟਮ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਸਟੱਫ ਦੇਖੋ, ਬੜਾ ਪਿਆਰਾ ਜਿਹਾ ਸਟੱਫ ਹੈ, ਠੀਕ ਹੈ ਜੀ। ਇਹ ਟੈਬੀ ਕਾਟਨ ਦੇ ਵਿੱਚ ਲੱਗ ਰਿਹਾ, ਦੇਖੋ ਜੀ, ਲਾਈਨਾਂ ਜਿਹੀਆਂ ਬਣੀਆਂ ਹੋਈਆਂ ਇਹਦੇ ਵਿੱਚ। ਇਹ 4 ਮੀਟਰ ਰਹੂਗਾ ਜੀ, ਠੀਕ ਹੈ ਜੀ। ਪ੍ਰਿੰਸਸ ਕਲੈਕਸ਼ਨ ਰਹਿਣ ਵਾਲੇ ਆ ਪੀਸ, ਬ੍ਰਾਂਡਡ ਰਹਿਣਗੇ ਪੀਸ, 100 ਰੁਪਏ ਪਰ ਮੀਟਰ ਤੁਹਾਨੂੰ ਮਿਲਣਗੇ ਜੀ ਇਹ ਵਾਲੇ, ਠੀਕ ਹੈ ਜੀ। 100 ਰੁਪਏ ਪਰ ਮੀਟਰ ਮਿਲਣਗੇ ਤੁਹਾਨੂੰ ਇਹ ਵਾਲੇ ਪੀਸ। 4 ਮੀਟਰ ਰਹੂਗਾ ਇਹ ਵਾਲਾ ਪੀਸ। ਜਿਹੜੀ ਮੇਰੀ ਭੈਣ ਦਾ 4 ਮੀਟਰ ਦੇ ਵਿੱਚ ਸੂਟ ਕੰਪਲੀਟ ਹੁੰਦਾ, ਉਹ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ। ਅਗਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਇਹ 3 ਮੀਟਰ ਹੈ ਜੀ। ਜਿਹੜੀ ਮੇਰੀ ਭੈਣ ਨੇ ਜੇ ਸ਼ਰਟ ਪੀਸ ਲੈਣਾ, ਸ਼ਰਟ ਪੀਸ ਲੈ ਸਕਦੇ ਹੋ। ਜੇਕਰ 3 ਮੀਟਰ ਪੂਰਾ ਸਟਾਫ ਲੈਣਾ ਜੀ, ਤੁਸੀਂ ਫਰੋਕ ਵਗੈਰਾ ਰੈਡੀ ਕਰਨੀ ਹੈ, ਠੀਕ ਹੈ ਜੀ, ਤਾਂ ਉਹ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਰਹਿਣ ਵਾਲਾ ਇਹ ਵਾਲਾ ਪੀਸ, ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਰਹੂਗਾ। ਪ੍ਰਿੰਸਸ ਕਲੈਕਸ਼ਨ ਹੈ AK TEX ਦੀ, 100 ਰੁਪਏ ਰਹੂਗਾ ਪਰ ਮੀਟਰ। ਅਗਲਾ ਪੀਸ ਚੈੱਕ ਕਰੋ ਜੀ, ਇਹ ਆਫ ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ ਇਹ ਵਾਲਾ ਸੂਟ। ਜੇਕਰ ਤੁਹਾਡੀ ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਪੀਸ ਸਾਡੇ ਕੋਲ ਤੁਸੀਂ ਬਾਏ ਕਰੋਗੇ ਤਾਂ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਦੇਖੋ, ਐਦਾਂ ਦਾ ਜਿਹੜਾ ਪ੍ਰਿੰਟ ਆ ਕਾਫੀ ਟ੍ਰੈਂਡ ਦੇ ਵਿੱਚ ਹੈ। ਜੇਕਰ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ, ਸਾਡੇ ਕੋਲ ਪੀਸਾਂ ਦੇ ਵਿੱਚ ਤੁਹਾਨੂੰ ਇਹ ਵਾਲਾ ਪੂਰਾ ਸੂਟ ਮਿਲੂਗਾ ਜੀ, ਪੀਸਾਂ ਦੇ ਵਿੱਚ, ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ ਹੈ। 2 ਮੀਟਰ ਤੁਹਾਨੂੰ ਪੀਸ ਮਿਲੂਗਾ ਇਹ ਵਾਲਾ। 4 ਮੀਟਰ ਹੈ ਸਾਡੇ ਕੋਲ, 2-2 ਮੀਟਰ ਦੀ ਕੱਟ ਹੈ। ਜੇਕਰ 4 ਮੀਟਰ ਤੁਸੀਂ ਪੂਰਾ ਕੰਪਲੀਟ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਵਾਲਾ ਰਹੂਗੀ ਸ਼ਰਟ ਪੀਸ, ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ, ਠੀਕ ਹੈ ਜੀ, ਸ਼ਰਟ ਪੀਸ ਰਹਿਣ ਵਾਲਾ। ਜਿਹੜੀ ਮੇਰੀ ਭੈਣ ਇਹ ਵਾਲਾ ਸ਼ਰਟ ਪੀਸ ਬਾਏ ਕਰਨਾ ਤਾਂ ਉਹ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ, ਠੀਕ ਹੈ ਜੀ। ਇਹ ਵਾਲਾ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਸਾਡੇ ਕੋਲ, ਇਹ ਵਾਲਾ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ। ਅਗਲਾ ਪੀਸ ਚੈੱਕ ਕਰੋ, ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਵੀ ਕਾਫੀ ਟ੍ਰੈਂਡ ਦੇ ਵਿੱਚ ਰਹਿਣ ਵਾਲਾ, ਪਰ ਜਿਹੜਾ ਇਹ ਪੀਸ ਹੈ 2 ਮੀਟਰ ਪਰ ਮੀਟਰ ਪੀਸ ਹੈ ਜੀ, ਠੀਕ ਹੈ ਜੀ। ਜਿਹੜੀ ਵੀ ਮੇਰੀ ਭੈਣ ਦਾ 2 ਮੀਟਰ ਦੇ ਵਿੱਚ ਸੂਟ ਕੰਪਲੀਟ ਹੁੰਦਾ, ਸ਼ਰਟ ਪੀਸ ਕੰਪਲੀਟ ਹੁੰਦੀ ਹੈ, ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਿੰਸਸ ਕਲੈਕਸ਼ਨ ਰਹੂਗੀ, ਕੱਟ ਪੀਸ ਬੜੇ ਸੋਹਣੇ ਜਿਹੇ ਰਹਿਣਗੇ, ਪ੍ਰਿੰਟ ਬੜੇ ਪਿਆਰੇ ਰਹਿਣਗੇ ਸਾਰਿਆਂ ਦੇ। ਪ੍ਰਿੰਸਸ ਕਲੈਕਸ਼ਨ ਆ AK TEX ਦੀ, ਠੀਕ ਹੈ ਜੀ। ਬ੍ਰਾਂਡਡ ਰਹਿਣਗੇ ਕੱਟ ਪੀਸ, 100 ਰੁਪਏ ਰਹੂਗਾ ਪਰ ਮੀਟਰ ਜੀ, ਠੀਕ ਹੈ ਜੀ। 100 ਰੁਪਏ ਪਰ ਮੀਟਰ ਰਹੂਗਾ ਪੀਸ। ਅਗਲਾ ਪੀਸ ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਬੜਾ ਪਿਆਰਾ ਜਿਹਾ, ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਪੀਸ।
ਦੇਖੋ ਜੀ, ਆਪਣੇ ਕਈਆਂ ਭੈਣਾਂ ਕੋਲੇ ਬਾਟਮਾਂ ਹੁੰਦੀਆਂ ਇੱਦਾਂ ਆਫ ਵਾਈਟ, ਤਾਂ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਸਾਡੇ ਕੋਲ ਸ਼ਰਟ ਪੀਸ ਲੈ ਸਕਦੇ ਹੋ। ਬੜਾ ਸੋਹਣਾ ਸੂਟ ਰੈਡੀ ਹੋਣਾ ਆਫ ਵਾਈਟ ਬਾਟਮ ਦੇ ਨਾਲ। ਠੀਕ ਹੈ ਜੀ, ਆਫ ਵਾਈਟ ਬਾਟਮ ਨਾਲ ਬੜਾ ਸੋਹਣਾ ਜਿਹਾ ਸ਼ਰਟ ਪੀਸ ਰੈਡੀ ਹੋਣਾ, ਪਰ ਪੀਸ ਦੀ ਕੱਟ ਰਹੂਗੀ 2 ਮੀਟਰ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਫਰੋਜੀ ਕਲਰ ਹੈ ਜੀ। ਠੀਕ ਹੈ ਜੀ, ਤੁਹਾਨੂੰ ਇਹ ਪੀਸਾਂ ਦੇ ਵਿੱਚ ਮਿਲ ਜੂਗਾ, 2.5-2.5 ਮੀਟਰ ਦੀ ਰਹਿਣ ਵਾਲੀ ਹੈ ਕੱਟ। ਠੀਕ ਹੈ ਜੀ, ਪੂਰਾ ਸੂਟ ਮਿਲੂਗਾ ਤੁਹਾਨੂੰ 2.5-2.5 ਮੀਟਰ ਦਾ। ਜੇ ਪੂਰਾ ਸੂਟ ਲੈਣਾ ਚਾਹੁੰਦੇ ਹੋ, ਪੂਰਾ ਸੂਟ ਲੈ ਸਕਦੇ ਹੋ, ਤੇ ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਲੈ ਸਕਦੇ ਹੋ। ਸਕੈਨ ਬਾਟਮ ਦੇ ਨਾਲ ਤੁਸੀਂ ਇਕੱਲਾ ਸ਼ਰਟ ਪੀਸ ਲੈ ਸਕਦੇ ਸਾਡੇ ਕੋਲੋਂ। ਦੇਖੋ ਜੀ, ਸਕੈਨ ਬਾਟਮ ਦੇ ਨਾਲ ਤੁਸੀਂ ਇਕੱਲਾ ਸ਼ਰਟ ਪੀਸ ਲੈ ਸਕਦੇ ਹੋ। ਜੇ ਪੂਰਾ ਕੰਪਲੀਟ ਸੂਟ ਲੈਣਾ ਤਾਂ ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਇਹ ਵੀ 2 ਮੀਟਰ ਪਰ 2 ਮੀਟਰ ਰਹਿਣ ਵਾਲਾ ਜੀ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਪ੍ਰਿੰਟ ਹੈ। ਜਿਹੜੀ ਮੇਰੀ ਭੈਣ ਦਾ ਇੱਦਾਂ ਫੋਲਡ ਕਰਕੇ ਸ਼ਰਟ ਪੀਸ ਬਣਦਾ, ਜਿਹਦਾ 19 ਇੰਚ ਘੇਰ ਆਉਂਦਾ, ਉਹਦਾ ਆਰਾਮ ਨਾਲ ਇੱਦਾਂ ਫੋਲਡ ਕਰਕੇ ਸ਼ਰਟ ਪੀਸ ਬਣ ਜਾਂਦਾ, ਤਾਂ ਉਹ ਮੇਰੀ ਭੈਣ ਇਹ 2 ਮੀਟਰ ਦਾ ਪੀਸ ਲੈ ਕੇ, ਠੀਕ ਹੈ ਜੀ, ਆਪਣਾ ਸ਼ਰਟ ਪੀਸ ਬਣਾ ਸਕਦੀ ਹੈ। ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਠੀਕ ਹੈ ਜੀ, ਐਦਾਂ ਦੀ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਦੇਖੋ, ਜੇਕਰ ਕਈਆਂ ਮੇਰੀਆਂ ਭੈਣਾਂ ਕੋਲ ਇੱਦਾਂ ਬਾਟਮ ਘਰ ਹੀ ਹੁੰਦੀਆਂ, ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ। ਦੇਖੋ, ਐਦਾਂ ਦੀ ਬਾਟਮ ਦੇ ਨਾਲ ਇਹ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਹ ਵੀ 2 ਮੀਟਰ ਪੀਸ ਰਹਿਣ ਵਾਲਾ ਜੀ। ਜਾਂ ਤੁਸੀਂ ਇਹ ਵਾਲੀ ਬਾਟਮ ਵੀ ਸਾਡੇ ਕੋਲ ਇਹਦੇ ਨਾਲ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਪੀਸ ਹੈ ਜੀ ਇਹ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪੀਸ ਹੈ। ਸਟੱਫ ਬੜਾ ਫਾਈਨ ਹੈ, ਬਹੁਤ ਫਾਈਨ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ। ਦੇਖੋ, ਇਹ ਵਾਲੇ ਪੀਸ ਵੀ ਸਾਡੇ ਕੋਲ 2-2 ਮੀਟਰ ਦੀ ਕੱਟ ਹੈ ਜੀ। ਪੂਰਾ ਕੰਪਲੀਟ ਸੂਟ ਲੈਣਾ ਤਾਂ ਕੰਪਲੀਟ ਸੂਟ ਲੈ ਸਕਦੇ ਹੋ। ਜਿਹੜੀ ਮੇਰੀ ਭੈਣ ਦਾ 4 ਮੀਟਰ ਵਿੱਚ ਸੂਟ ਬਣਦਾ ਤਾਂ ਇਹ 4 ਮੀਟਰ ਵਿੱਚ ਲੈ ਸਕਦੀ ਹੈ। ਠੀਕ ਹੈ ਜੀ, ਜੇਕਰ ਤੁਸੀਂ ਆਫ ਵਾਈਟ ਦੇ ਨਾਲ ਇਹਨੂੰ ਵੇਅਰ ਕਰੋਗੇ ਤਾਂ ਉਹ ਵੀ ਬੜਾ ਪਿਆਰਾ ਜਿਹਾ ਲੱਗਣਾ। ਠੀਕ ਹੈ ਜੀ, ਐਦਾਂ ਆਫ ਵਾਈਟ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਸੂਟ ਵੇਅਰ ਕਰੋਗੇ ਤਾਂ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਬਾਕੀ ਅਸੀਂ ਇਹਦੀਆਂ ਲੈਸਾਂ ਲਗਾ ਸਕਦੇ ਹਾਂ ਆਫ ਵਾਈਟ। ਠੀਕ ਹੈ ਜੀ, ਕਾਫੀ ਗ੍ਰੇਸ ਹੋਣੀ ਹੈ ਲੈਸ ਲਗਾ ਕੇ ਸੂਟ ਦੀ। ਅਗਲਾ ਪੀਸ ਚੈੱਕ ਕਰੋ ਜੀ। ਠੀਕ ਹੈ ਜੀ, ਜਿਹੜੀ ਸ਼ਰਟ ਪੀਸ ਰਹਿਣ ਵਾਲਾ ਇਹ ਪੂਰਾ ਰਹੂਗਾ 2.5 ਮੀਟਰ ਦੀ ਕੱਟ, ਜਿਹੜੀ ਬਾਟਮ ਹੈ 2 ਮੀਟਰ ਦੀ ਰਹਿਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਸੂਟ ਹੈ। ਜਿਹੜੀ ਵੀ ਮੇਰੀ ਭੈਣ ਸਟੇਟ ਬਾਟਮ ਪਾਉਣਾ ਚਾਹੁੰਦੀ ਹੈ, ਇੱਦਾਂ 2 ਮੀਟਰ ਦੇ ਵਿੱਚ ਸਟੇਟ ਬਾਟਮ ਬਣਦੀ ਹੈ। ਠੀਕ ਹੈ ਜੀ, ਜਿਹਨੂੰ ਅਸੀਂ ਪਾਕਿਸਤਾਨੀ ਬਾਟਮ ਵੀ ਕਹਿੰਦੇ ਆ, ਤਾਂ ਉਹ ਵਾਲਾ ਇਹ ਵਾਲਾ ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ। ਠੀਕ ਹੈ, ਸਰਦਾਰੀ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਇੱਦਾਂ ਦੇ ਲਾਈਟ ਕਲਰ ਮੇਰੀਆਂ ਭੈਣਾਂ ਪਸੰਦ ਕਰਦੀਆਂ ਪਾਉਣਾ, ਜਿਹੜੀਆਂ ਪੜ੍ਹੀਆਂ ਲਿਖੀਆਂ ਭੈਣਾਂ ਉਹ ਇੱਦਾਂ ਦੇ ਕਲਰ ਜ਼ਿਆਦਾ ਪਸੰਦ ਕਰਦੀਆਂ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਬਾਕੀ ਅਸੀਂ ਲੈਸ ਨਾਲ ਲਗਾ ਕੇ ਇਹਦੀ ਗ੍ਰੇਸ ਹੋਰ ਵੀ ਵਧਾ ਸਕਦੇ ਹਾਂ। ਸਟੇਟ ਬਾਟਮ ਦੇ ਨਾਲ ਰੈਡੀ ਹੋਣਾ, 4.5 ਮੀਟਰ ਰਹਿਣ ਵਾਲੀ ਹੈ ਕੱਟ, 100 ਰੁਪਏ ਰਹੂਗੀ ਪਰ ਮੀਟਰ ਜੀ।
ਇਹ ਵੀ ਤੁਹਾਨੂੰ 4 ਮੀਟਰ ਸਟੱਫ ਮਿਲੂਗਾ ਜੀ। ਠੀਕ ਹੈ ਜੀ, ਜਿਹੜੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੈ ਤਾਂ ਉਹ ਸਾਡੇ ਕੋਲੋਂ ਬਾਈ ਕਰ ਸਕਦੀ ਹੈ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਵੀ 2 ਮੀਟਰ ਰਹਿਣ ਵਾਲਾ, ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਹੈ। ਆਫ ਵਾਈਟ ਬਾਟਮ ਦੇ ਨਾਲ ਅਸੀਂ ਇਹਨੂੰ ਵੇਅਰ ਕਰ ਸਕਦੇ ਹਾਂ। ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ।
2 ਮੀਟਰ।
ਠੀਕ ਹੈ ਜੀ, 2 ਮੀਟਰ ਰਹੂਗਾ। ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ ਦੋ ਪੀਸਾਂ 'ਚ ਤੁਹਾਨੂੰ ਮਿਲੂਗਾ। ਠੀਕ ਹੈ ਜੀ, 4.5 ਮੀਟਰ ਤੁਹਾਨੂੰ ਇਹ ਵਾਲਾ ਸਟੱਫ ਮਿਲੂਗਾ। ਪੂਰਾ ਕੰਪਲੀਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਪੂਰਾ ਕੰਪਲੀਟ ਸੂਟ ਇਹ ਬਾਈ ਕਰ ਸਕਦੇ ਹੋ। 4.5 ਮੀਟਰ ਰਹਿਣ ਵਾਲਾ ਇਹ ਵਾਲਾ ਸਟੱਫ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। 4.5 ਮੀਟਰ, 4 ਮੀਟਰ ਵਿੱਚ ਸਾਡਾ ਆਰਾਮ ਨਾਲ ਸੂਟ ਰੈਡੀ ਹੁੰਦਾ, ਕਿਉਂਕਿ ਅਸੀਂ ਅੱਜ ਕੱਲ੍ਹ ਜ਼ਿਆਦਾ ਹੈਵੀ ਬਾਟਮ ਨਹੀਂ ਵੇਅਰ ਕਰਦੇ। ਠੀਕ ਹੈ ਜੀ, ਹਲਕੀਆਂ ਜਿਹੀਆਂ ਬਾਟਮ ਵੀ ਪਸੰਦ ਕਰਦੇ ਹਾਂ, ਸਟ੍ਰੇਟ ਬਾਟਮ ਪਸੰਦ ਕਰਦੇ ਹਾਂ। 4 ਮੀਟਰ ਵਿੱਚ ਸਾਡਾ ਆਰਾਮ ਨਾਲ ਸੂਟ ਰੈਡੀ ਹੁੰਦਾ। ਇਹ ਵਾਲਾ ਪੀਸ ਦੇਖੋ ਜੀ, ਕੋਟ ਸੈੱਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ ਇਹਦਾ। ਠੀਕ ਹੈ ਜੀ, ਤੁਹਾਨੂੰ 5 ਮੀਟਰ ਪੂਰਾ ਕੰਪਲੀਟ ਸੂਟ ਮਿਲ ਜੂਗਾ ਇਹ ਵਾਲਾ। ਅੱਗੇ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਠੀਕ ਹੈ ਜੀ, 2.5 ਮੀਟਰ ਦੀ ਤੁਹਾਨੂੰ ਇਹ ਵਾਲੀ ਕੱਟ ਮਿਲੂਗੀ। ਇਹਦੇ ਨਾਲ ਅਸੀਂ ਸਕਿਨ ਕਲਰ ਦੀ ਬਾਟਮ ਲਗਾਵਾਂਗੇ ਜਾਂ ਪਿੰਕ ਕਲਰ ਦੀ ਬਾਟਮ ਵੀ ਅਸੀਂ ਇਹਦੇ ਨਾਲ ਲਗਾ ਸਕਦੇ ਹਾਂ। ਠੀਕ ਹੈ ਜੀ, ਸਕਿਨ ਕਲਰ ਜਾਂ ਪਿੰਕ ਕਲਰ ਦੀ ਬਾਟਮ ਨਾਲ ਵੀ ਇਹ ਬੜਾ ਸੋਹਣਾ ਜਿਹਾ ਸੂਟ ਬਣਨਾ ਜੀ। ਜੇ ਇਕੱਲਾ ਸ਼ਰਟ ਪੀਸ ਲੈਣਾ ਤਾਂ ਇਕੱਲਾ ਸ਼ਰਟ ਪੀਸ ਲੈ ਸਕਦੇ ਸਾਡੇ ਕੋਲ ਤੁਸੀਂ। 2.5 ਮੀਟਰ ਰਹਿਣ ਵਾਲੀ ਇਹਦੀ ਕੱਟ ਜੀ। ਪ੍ਰਿੰਸਸ ਕਲੈਕਸ਼ਨ ਰਹਿਣ ਵਾਲੇ, ਸਾਰੇ ਬ੍ਰਾਂਡਡ ਕੱਟ ਪੀਸ ਰਹਿਣ ਵਾਲੇ, 100 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ, ਸ਼ਰਟ ਪੀਸ ਮਿਲੂਗਾ। ਮਸਟਰਡ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ। ਠੀਕ ਹੈ ਜੀ, ਮਹਿਰੂਨ ਬਾਟਮ ਦੇ ਨਾਲ, ਜਿੰਨੇ ਮੇਰੇ ਭੈਣਾਂ ਕੋਲ ਇੱਕ ਵੀ ਮਹਿਰੂਨ ਬਾਟਮ ਹੁੰਦੀ ਹੈ ਤਾਂ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ, 2 ਮੀਟਰ ਰਹਿਣ ਵਾਲੀ ਕੱਟ, ਜਿੰਨਾ ਮੇਰੀਆਂ ਭੈਣਾਂ ਦਾ 19 ਇੰਚ ਘੇਰ ਰੈਡੀ ਹੁੰਦਾ ਜਾਂ 20 ਇੰਚ ਰੈਡੀ ਹੁੰਦਾ, ਉਹਨਾਂ ਦਾ ਆਰਾਮ ਨਾਲ ਇਹ ਵਾਲੀ ਲੈਂਥ ਕੰਪਲੀਟ ਹੋਊਗੀ। ਠੀਕ ਹੈ ਜੀ, ਜਿਨ੍ਹਾਂ ਦਾ ਨਹੀਂ ਹੁੰਦਾ ਉਹ ਸੈਂਟਰ ਕੱਟ ਲੈਸ ਪਾ ਕੇ ਆਪਣੀ ਲੈਂਥ ਕੰਪਲੀਟ ਕਰ ਸਕਦੇ ਆ ਜੀ। ਇਹ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਸ਼ਰਟ ਪੀਸ ਹੈ। ਤੁਸੀਂ ਇਹ ਵੀ 2 ਮੀਟਰ ਤੁਹਾਨੂੰ ਮਿਲੂਗਾ ਸ਼ਰਟ ਪੀਸ। ਇਹ ਚੈੱਕ ਕਰੋ ਪ੍ਰਿੰਟ ਜੀ, 4 ਮੀਟਰ ਰਹਿਣ ਵਾਲਾ ਸਟੱਫ। ਠੀਕ ਹੈ, 4 ਮੀਟਰ ਰਹਿਣ ਵਾਲਾ ਇਹ ਵਾਲਾ ਸਟੱਫ, ਪ੍ਰਿੰਟ ਬੜਾ ਪਿਆਰਾ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਇਹ ਵੀ ਬਣ ਕੇ। ਕਲਰ ਬੜਾ ਪਿਆਰਾ ਸਰਦਾਰੀ ਕਲਰ ਹੈ ਜੀ, ਬਹੁਤ ਵਧੀਆ ਕਲਰ ਹੈ, ਸਰਦਾਰੀ ਕਲਰ ਹੈ। 100 ਰੁਪਏ ਪਰ ਮੀਟਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, 2 ਮੀਟਰ ਸ਼ਰਟ ਪੀਸ ਹੈ, ਆਫ ਵਾਈਟ ਬਾਟਮ ਨਾਲ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਜੇਕਰ ਤੁਸੀਂ ਇਹਨੂੰ ਆਫ ਵਾਈਟ ਬਾਟਮ ਦੇ ਨਾਲ ਸੂਟ ਰੈਡੀ ਕਰੋਗੇ ਤਾਂ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਠੀਕ ਹੈ ਜੀ, ਜਾਂ ਸਕਿਨ ਕਲਰ ਦੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ ਇਹ ਨਾਲ, ਪਰ ਜ਼ਿਆਦਾ ਅੱਛੀ ਆਫ ਵਾਈਟ ਬਾਟਮ ਹੀ ਲੱਗ ਰਹੀ ਹੈ। ਠੀਕ ਹੈ ਜੀ, ਸ਼ਰਟ ਪੀਸ ਲੈ ਸਕਦੇ ਹੋ। ਪ੍ਰਿੰਟ ਦੇਖੋ ਕਿੰਨਾ ਪਿਆਰਾ ਤੇ ਕਲਰ ਦੇਖੋ ਕਿੰਨਾ ਪਿਆਰਾ ਹੈ।
ਠੀਕ ਹੈ ਜੀ। ਇਹ ਵਾਲੇ ਸਾਡੇ ਕੋਲ ਤੁਸੀਂ ਪੀਸ ਬਾਏ ਕਰ ਸਕਦੇ ਹੋ, ਦੋ ਪੀਸ ਬਾਏ ਕਰ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਕੋਟ ਸੈੱਟ ਰੈਡੀ ਕਰ ਸਕਦੇ ਹੋ। 2-2 ਮੀਟਰ ਦੇ ਰਹਿਣ ਵਾਲੇ ਆ ਪੀਸ, ਤੁਹਾਨੂੰ 4 ਮੀਟਰ ਸਟੱਫ ਮਿਲ ਜੂਗਾ। ਠੀਕ ਹੈ ਜੀ, ਕੋਟ ਸੈੱਟ ਤੁਸੀਂ ਬੜਾ ਸੋਹਣਾ ਜਿਹਾ 2 ਮੀਟਰ ਦੇ ਵਿੱਚ ਆਪਣਾ ਪਲਾਜ਼ੋ ਬਣ ਜਾਂਦਾ ਤੇ ਜਿਹੜੀ ਟੀ-ਸ਼ਰਟ ਬਣਨੀ ਆ, ਉਹ ਵੀ ਤੁਹਾਡੀ 2 ਮੀਟਰ ਦੇ ਵਿੱਚ ਹੀ ਰੈਡੀ ਹੋ ਜਾਣੀ ਆ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਕੋਟ ਸੈੱਟ 4 ਮੀਟਰ ਦੇ ਵਿੱਚ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ 4 ਮੀਟਰ ਮਿਲ ਜੂਗਾ ਜੀ। ਇਹਦਾ ਵੀ ਜੇਕਰ ਤੁਸੀਂ ਕੋਟ ਸੈੱਟ ਰੈਡੀ ਕਰਨਾ ਚਾਹੁੰਦੇ ਹੋ ਤਾਂ ਬੜਾ ਸੋਹਣਾ ਜਿਹਾ ਕੋਟ ਸੈੱਟ ਰੈਡੀ ਹੋਣਾ। ਇਹ ਵੀ ਸਾਡੇ ਕੋਲ 2-2 ਮੀਟਰ ਦੇ ਦੋ ਪੀਸ ਹੈ ਜੀ। ਠੀਕ ਹੈ ਜੀ, ਜੇ ਤੁਸੀਂ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਸੂਟ ਬਣਾ ਸਕਦੇ ਹੋ। ਇਹ ਵੀ ਤੁਹਾਨੂੰ 4 ਮੀਟਰ ਮਿਲੂਗਾ ਜੀ, ਦੋ ਦੋ ਪੀਸਾਂ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਦੋ ਪੀਸ ਆ ਸਾਡੇ ਕੋਲ ਅਵੇਲੇਬਲ ਹੈ। ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਲੈ ਸਕਦੇ ਹੋ। ਜੇ 4 ਮੀਟਰ ਪੂਰਾ ਸਟੱਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ 4 ਮੀਟਰ ਲੈ ਸਕਦੇ ਹੋ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਪੀਸ ਹੈ, ਪ੍ਰਿੰਟ ਵੀ ਬੜਾ ਸੋਹਣਾ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਿੰਸਸ ਕਲੈਕਸ਼ਨ ਦੇ ਰਹਿਣ ਵਾਲੇ ਪੀਸ ਹੈ। ਇਹ ਵੀ 2 ਮੀਟਰ ਤੁਹਾਨੂੰ ਪੀਸ ਮਿਲੂਗਾ। ਠੀਕ ਹੈ ਜੀ, 2 ਮੀਟਰ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੇਖੋ, ਇੱਕ ਇਹ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਲੈਣ ਵਾਲਾ, ਪਰ ਇਹਦੇ ਘੇਰੇ ਦੇ ਵਿੱਚ ਇਹ ਵਾਲੀਆਂ ਲਾਈਨਾਂ ਆਉਂਦੀਆਂ। ਠੀਕ ਹੈ ਜੀ, ਇਹ ਜਿਹੜੀ ਘੇਰੇ ਤੇ ਆਉਣਗੀਆਂ ਦੋਨੋਂ ਬੈਕ ਫਰੰਟ ਸਾਈਡ ਇਹ ਵਾਲੀ ਲਾਈਨ ਆਊਗੀ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੇ ਇਹ ਵਾਲਾ ਪੀਸ ਲੈਣਾ ਜੀ ਤਾਂ ਉਹ ਸਾਡੇ ਕੋਲੋਂ ਬਾਈ ਕਰ ਸਕਦੀ ਹੈ। ਬੜਾ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਪੀਸ ਚੈੱਕ ਕਰੋ, ਵੀ ਸ਼ਰਟ ਪੀਸ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਸ਼ਰਟ ਪੀਸ ਹੈ ਜੀ ਇਹ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ। ਦੇਖੋ, ਇਹ ਵੀ ਸ਼ਰਟ ਪੀਸ ਰਹੂਗਾ, ਇਹ ਵੀ 2.5 ਮੀਟਰ ਦੀ ਕੱਟ ਹੈ। ਜਿਹੜਾ ਤੁਹਾਨੂੰ ਪਹਿਲਾਂ ਪੀਸ ਦਿਖਾਏ ਸੀ ਉਹ ਵੀ 2.5 2.5 ਮੀਟਰ ਦੀ ਕੱਟ ਹੈ ਜੀ। ਇਹ ਵੀ 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਦੇਖੋ, ਆਫ ਵਾਈਟ ਬਾਟਮ ਦੇ ਨਾਲ ਇਹ ਔਰੇਂਜ ਕਲਰ ਦਾ ਪੀਸ ਕਿੰਨਾ ਸੋਹਣਾ ਰੈਡੀ ਹੋਣਾ। ਦੇਖੋ ਜੀ, ਤੁਸੀਂ ਇੱਦਾਂ ਦੀ ਆਫ ਵਾਈਟ ਬਾਟਮ ਦੇ ਨਾਲ ਸਾਡੇ ਕੋਲ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਪਿਆਰਾ ਸੂਟ ਬਣਨਾ ਹੈ ਆਫ ਵਾਈਟ ਬਾਟਮ ਨਾਲ। ਕਲਰ ਵੀ ਬੜਾ ਫੇਅਰ ਹੈ ਜੀ, ਬਹੁਤ ਕਲਰ ਪਿਆਰਾ ਜੀ। ਜਿਨ੍ਹਾਂ ਦਾ ਕਲਰ ਫੇਅਰ ਹੁੰਦਾ ਤੇ ਇਹ ਵਾਲਾ ਜਿਹੜਾ ਸੂਟ ਹੈ, ਇਹ ਵਾਲਾ ਕਲਰ ਬੜਾ ਜਚਣਾ ਜੀ ਉਹਨਾਂ ਦੇ। ਬਹੁਤ ਪਿਆਰਾ ਪੀਸ ਰਹਿਣ ਵਾਲਾ। ਦੇਖੋ, ਇਹ ਵਾਲਾ ਤੁਸੀਂ ਸਾਡੇ ਕੋਲੋਂ ਪੀਸ ਬਾਏ ਕਰ ਸਕਦੇ ਹੋ। 2.5 ਮੀਟਰ ਰਹੂਗੀ ਇਹਦੀ ਕੱਟ। ਠੀਕ ਹੈ ਜੀ, ਜੇਕਰ ਤੁਸੀਂ ਬਾਟਮ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੀ ਬਾਟਮ ਨਾਲ ਸਾਡੇ ਕੋਲੋਂ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਦੇ ਨਾਲ ਸਾਡੇ ਕੋਲੋਂ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਜਿਹੜੀ ਬਾਟਮ ਆ ਥੋੜ੍ਹੀ ਜਿਹੀ ਪੈਰਟ ਜਿਹੀ ਆ ਰਹੀ ਆ, ਪਰ ਜਿਹੜਾ ਮਹਿੰਦੀਆ ਕਲਰ ਆ ਬਾਟਮ ਦਾ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਕਾਟਨ ਲੇਲਨ ਹੈ, 2 ਮੀਟਰ ਰਹਿਣ ਵਾਲਾ ਹੈ ਪੀਸ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ 2.5 ਮੀਟਰ, 2.5 ਮੀਟਰ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਸੂਟ ਬਣਨਾ ਬਣ ਇਹ ਵਾਲਾ ਰੈਡੀ ਹੋ ਕੇ। ਪ੍ਰਿੰਟ ਬੜਾ ਪਿਆਰਾ ਜੀ ਇਹ ਵਾਲੇ ਸੂਟ ਦਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, 2 ਮੀਟਰ ਰਹਿਣ ਵਾਲੀ ਕੱਟ ਸ਼ਰਟ ਪੀਸ ਦੀ। ਇਹਦੇ ਨਾਲ ਤੁਹਾਨੂੰ ਬਾਟਮ ਵੀ ਦਵਾਂਗੇ ਮੈਚ ਕਰਕੇ।
ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹਦੇ ਨਾਲ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ। ਦੇਖੋ ਜੀ, ਇਹ ਵਾਲੀ ਬਾਟਮ ਅਸੀਂ ਲਗਾਈ ਇਹਦੇ ਨਾਲ, ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਸ਼ਰਟ ਪੀਸ ਰਹਿਣ ਵਾਲਾ 2 ਮੀਟਰ, ਸ਼ਰਟ ਪੀਸ 2 ਮੀਟਰ ਰਹਿਣ ਵਾਲਾ ਜੀ। ਠੀਕ ਹੈ ਜੀ। ਇਹ ਵਾਲਾ ਜਿਹੜਾ ਪੀਸ ਆ ਜੀ ਵੀ 4 ਮੀਟਰ ਰਹੂਗਾ। ਪ੍ਰਿੰਟ ਬੜਾ ਪਿਆਰਾ ਜਿਹਾ, 4 ਮੀਟਰ ਰਹਿਣ ਵਾਲਾ ਪੀਸ। ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਤਾਂ ਸਾਡੇ ਕੋਲ ਇਹ ਵਾਲਾ ਪੀਸ ਬਾਏ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ, 4 ਮੀਟਰ ਰਹਿਣ ਵਾਲਾ ਪੀਸ ਜੀ। ਠੀਕ ਹੈ ਜੀ। ਇਹ ਵੀ 2 ਮੀਟਰ ਪੀਸ ਰਹਿਣ ਵਾਲਾ ਹੈ, 2 ਮੀਟਰ ਰਹੂਗਾ ਇਹ ਵਾਲਾ ਪੀਸ ਜੀ। ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਅਗਲਾ ਚੈੱਕ ਕਰੋ ਜੀ, ਇਹ ਤੁਹਾਨੂੰ ਮੈਚਿੰਗ ਸੂਟ ਮਿਲ ਜੂਗਾ। ਠੀਕ ਹੈ ਜੀ, ਮੈਚਿੰਗ ਸੂਟ ਮਿਲੂਗਾ, ਬੜਾ ਪਿਆਰਾ ਜਿਹਾ ਸੂਟ ਬਣਦਾ ਰੈਡੀ ਹੋ ਕੇ। ਠੀਕ ਹੈ ਜੀ। ਅਗਲਾ ਸੂਟ ਵੀ ਤੁਹਾਨੂੰ ਮੈਚਿੰਗ ਮਿਲੂਗਾ। ਇਹ ਸ਼ਰਟ ਹੈਗੀ ਇਹਦੇ ਨਾਲ ਜੀ, ਇਹ ਇਹਦੇ ਨਾਲ ਬਾਟਮ ਹੈ। ਠੀਕ ਹੈ ਜੀ, ਇਹ ਤੁਸੀਂ ਬਾਟਮ ਲੈ ਸਕਦੇ ਹੋ, ਇਹ ਵਾਲੀ ਤੁਸੀਂ ਇਹਦੇ ਨਾਲ ਸ਼ਰਟ ਲੈ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਇਹ ਵਾਲਾ ਬਣ ਕੇ ਜੀ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਮੈਚਿੰਗ ਸੂਟ ਆ ਜੀ, ਮੈਚਿੰਗ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਸ਼ਰਟ ਪੀਸ ਰਹਿਣ ਵਾਲਾ ਜੀ ਇਹ ਵੀ। ਇਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਪੂਰਾ 4 ਮੀਟਰ ਸੂਟ ਮਿਲ ਜੂ ਇਹ ਵਾਲੇ ਪ੍ਰਿੰਟ ਵਿੱਚ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਲੈ ਸਕਦੇ ਹੋ, ਬਹੁਤ ਪਿਆਰਾ ਪੀਸ ਹੈ ਜੀ। ਇਹ 2.5 ਮੀਟਰ ਸ਼ਰਟ ਪੀਸ ਰਹੂਗਾ, ਆਫ ਵਾਈਟ ਬਾਟਮ ਨਾਲ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ। ਇਹ ਵਾਲਾ ਜਿਹੜਾ ਪੀਸ ਹੈ ਜੀ, ਆਫ ਵਾਈਟ ਬਾਟਮ ਨਾਲ ਬੜਾ ਸੋਹਣਾ ਜਿਹਾ ਪੀਸ ਹੋਣਾ। ਠੀਕ ਹੈ ਜੀ, ਐਦਾਂ ਤੁਸੀਂ ਇਹਦੇ ਨਾਲ ਆਫ ਵਾਈਟ ਬਾਟਮ ਦੇ ਨਾਲ ਇਹ ਵਾਲਾ ਸੂਟ ਤੁਸੀਂ ਵੇਅਰ ਕਰ ਸਕਦੇ ਹੋ। ਪੂਰਾ 2.5 ਮੀਟਰ ਕੱਟ ਰਹਿਣ ਵਾਲੀ ਇਹ ਵਾਲੇ ਪੀਸ ਦੀ ਜੀ, 2.5 ਮੀਟਰ ਕੱਟ ਰਹਿਣ ਵਾਲੀ ਹੈ ਜੀ। ਇਹ ਪੂਰਾ 5 ਮੀਟਰ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਕਈ ਪੀਸ ਮਿਲਣਗੇ ਤੁਹਾਨੂੰ ਇਹਦੇ ਵਿੱਚ 2-2 ਮੀਟਰ ਦੇ 5 ਮੀਟਰ ਤੁਸੀਂ ਸੂਟ ਲੈ ਸਕਦੇ ਹੋ। ਇਹ ਵੀ 5 ਮੀਟਰ ਤੁਹਾਨੂੰ ਸੂਟ ਮਿਲੂਗਾ, ਬਲੈਕ ਦੇ ਵਿੱਚ ਹੈ ਜੀ। ਠੀਕ ਹੈ ਜੀ, ਅਗਲਾ ਪੀਸ ਰਹਿਣ ਵਾਲਾ ਜੀ ਗ੍ਰੀਨ ਕਲਰ ਦੇ ਵਿੱਚ, ਇਹ ਵੀ ਤੁਹਾਨੂੰ 5 ਮੀਟਰ ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇਹਨਾਂ ਪੀਸਾਂ ਵਿੱਚ ਤੁਹਾਨੂੰ ਜੇਕਰ ਕੋਈ ਵੀ ਪੀਸ ਪਸੰਦ ਆਉਂਦਾ ਹੈ ਮੇਰੀਆਂ ਭੈਣਾਂ ਨੂੰ, ਉਹ ਜਿਹੜਾ ਪੀਸ ਪਸੰਦ ਕਰਕੇ ਸਾਡੇ ਕੋਲੋਂ ਆਰਡਰ ਬੁੱਕ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਜਿਹੜਾ ਮੈਂਸ਼ਨ ਕੀਤਾ ਗਿਆ, ਉਸ ਨੰਬਰ 'ਤੇ ਮੈਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਅਤੇ ਆਪਣਾ ਜਿਹੜਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।